ਖੇਤੀਬਾੜੀ ਤੇ ਕਿਸਾਨ ਭਲਾਈ ਵਿਕਾਸ ਵੱਲੋਂ ਪਿੰਡ ਕਮਾਮ ਦੇ ਪੰਚਾਇਤ ਘਰ ਵਿਖੇ ਸੀਡ ਵਿਲੇਜ ਸਕੀਮ ਤਹਿਤ ਕਿਸਾਨ ਸਿਖਲਾਈ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਡਾਕਟਰ ਦਪਿੰਦਰ ਸਿੰਘ, ਮੁੱਖ ਖੇਤੀਬਾੜੀ ਅਫਸਰ, ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਇਹਨਾਂ ਤੋਂ ਇਲਾਵਾ ਡਾਕਟਰ ਲੇਖਰਾਜ ਬੇਗੋਵਾਲ, ਬਲਾਕ ਖੇਤੀਬਾੜੀ ਅਫਸਰ ਔੜ, ਡਾਕਟਰ ਅਸ਼ਵਿੰਦਰ, ਅੰਜੂ ਸਾਗਰ, ਦੀਪਕ ਕੁਮਾਰ, ਜਸਵਿੰਦਰ ਸਿੰਘ ਤੇ ਲਖਵਿੰਦਰ ਸਿੰਘ ਔੜ ਤੋਂ ਇਲਾਵਾ ਮਨੋਹਰ ਲਾਲ ਸਰਪੰਚ, ਸ਼ਿਵ ਕੁਮਾਰ, ਮਲਕੀਤ ਸਿੰਘ, ਜਗਦੀਸ਼ ਸਿੰਘ, ਪਰਮਜੀਤ ਸਿੰਘ, ਗੁਰਪਾਲ ਸਿੰਘ, ਸਤਨਾਮ ਸਿੰਘ ਸੋਢੀਆਂ, ਸ਼ਕਤੀ ਸਿੰਘ, ਮਹਿੰਦਰ ਸਿੰਘ, ਡਾਕਟਰ ਸਤਵੀਰ ਸਿੰਘ, ਸ਼੍ਰੀ ਸ਼ੁਭਮ, ਸ਼੍ਰੀ ਹਰਦੀਪ ਸਿੰਘ, ਗੁਰਸੇਵਕ ਸਿੰਘ, ਰੋਹਿਤ ਕੁਮਾਰ, ਪਰਮਜੀਤ ਸਿੰਘ ਆਦਿ ਮੌਜੂਦ ਸਨ।
ਤੋਂ ਤੁਹਾਨੂੰ ਪਤਾ ਲੱਗ ਜਾਂਦਾ ਵੀ ਜਿਹੜੇ ਬੰਦੇ ਨੇ ਕੰਮ ਕੀ ਤਿਆਰ ਹੋਣੀ ਹੈ, ਇੰਨੀ ਕੁ ਨੌਲੇਜ ਚਾਹੀਦੀ ਹੈ ਸਾਨੂੰ। ਅਸੀਂ ਮੱਕੀ ਦੇ ਸਿਰਫ ਦਾਣੇ ਕੱਢਦੇ ਹਾਂ, ਉਹ ਜਿਹੜੇ ਪੌਪ ਛੱਲੀਆਂ ਹੁੰਦੀਆਂ ਉਹ ਲੈਂਦੇ ਆ, ਬਾਕੀ ਜੋ ਜ਼ਮੀਨ ਚੋਂ ਨਿਕਲ ਆਉਂਦਾ ਜ਼ਮੀਨ 'ਚ ਹੀ ਮਿਕਸ ਕਰ ਦਿੰਦੇ ਹਾਂ। ਤੇ ਆਪਾਂ ਕੀ ਕਰਦੇ ਆ? ਆਪਾਂ ਸਾਰੇ ਭਲੀ ਭਾਂਤੀ ਜਾਣੀ ਆ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਿੰਨਾ ਵੀ ਜਿੱਦਾਂ ਵੀ ਹੋ ਸਕਦਾ, ਜਿਹੜਾ ਵੀ ਚਾਹੇ ਝੋਨੇ ਦਾ ਪਰਾਲ ਹੈ, ਚਾਹੇ ਕਣਕ ਦਾ ਪਰਾਲ ਆ, ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਜ਼ਮੀਨ 'ਚ ਜ਼ਰੂਰ ਆਪਾਂ ਮਿਕਸ ਕਰਨਾ।
ਇਸ ਮੌਕੇ ਕਿਸਾਨਾਂ ਨੂੰ ਕਿੱਟਾਂ ਵੀ ਦਿੱਤੀਆਂ ਗਈਆਂ ਤੇ ਇਸ ਮੌਕੇ ਡਾਕਟਰ ਦਪਿੰਦਰ ਸਿੰਘ, ਮੁੱਖ
ਜੇ ਮਿਕਸ ਕਰੋਗੇ ਤੁਹਾਡੀ ਜ਼ਮੀਨ ਵੀ
ਸਾਡੇ ਬਲਾਕ 'ਚ
ਖੇਤੀਬਾੜੀ
ਉਪਜਾਊ ਸ਼ਕਤੀ
ਬਹੁਤ ਘੱਟ
ਅਫਸਰ ਨੂੰ ਪਿੰਡ ਦੇ
ਬਰਕਰਾਰ।
ਯੂਟੀਲਾਈਜੇਸ਼ਨ, ਬਹੁਤ ਜ਼ਿਆਦਾ ਪ੍ਰਯੋਗ ਘੱਟ ਹੁੰਦਾ, ਪਰ ਜਿਹੜਾ ਜਿਪਸਮ ਹੈਗੀ ਹੈ, ਜ਼ਮੀਨ ਨੂੰ ਨਿਊਟਰਲ ਵੀ ਕਰਦੀ ਆ, ਜਿਹਦੇ ਨਾਲ ਡੀਏਪੀ ਦੀ ਉਪਲਬਧਤਾ ਵੱਧਦੀ ਆ।
ਸਰਪੰਚ ਮਨੋਹਰ ਲਾਲ ਤੇ ਔੜ ਦਫ਼ਤਰ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਤੇ ਅਟੁੱਟ ਲੰਗਰ ਵਰਤਾਇਆ ਗਿਆ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਚੀਫ ਐਡੀਟਰ ਕੈਂਥ ਗਰਚਾ ਦੀ ਇਹ ਵਿਸ਼ੇਸ਼ ਰਿਪੋਰਟ।
ਜਿਪਸਮ ਨੂੰ ਜ਼ਰੂਰ ਦੋ ਦੋ ਬੋਰੇ ਜਿਹੜੇ ਹੈਗੇ ਆ ਤੁਸੀਂ ਆਪਣੇ ਯੂਟੀਲਾਈਜ਼ ਕਰੋ, ਵਰਤੋ।
ਵੀਡੀਓ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।
ਉਹਨਾਂ ਜ਼ਮੀਨ ਜਿਹਨਾਂ ਆਲੂਆਂ ਦਾ ਕਹਿ ਰਹੇ, ਮੇਰਾ ਖਿਆਲ ਆਲੂਆਂ ਦੇ ਵੀ ਜ਼ਿਮੀਂਦਾਰ ਹੋਣੇ ਆਲੂ ਵੀ ਬੀਜਦੇ ਆ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੁੰਦਾ ਜਿਪਸਮ ਦਾ। ਮੈਂ
ਆਪਣੇ ਵਧੀਆ ਕੱਟੀਆਂ ਵੱਛੀਆਂ ਉਹਨਾਂ ਨੂੰ ਜ਼ਰੂਰ ਲਓ, ਤਾਂ ਉਹ ਪੱਚੀ ਤੀਹ ਤੇ ਜਾਵੇ ਤੇ ਉਹ ਤੋਂ ਘਟੇ ਨਾ। ਤੇ ਇਸ ਲਈ ਮੇਰੀ ਬੇਨਤੀ ਆ ਵੀ ਉਹ ਆਪਾਂ ਜ਼ਰੂਰ ਨਸਲ ਸੁਧਾਰ ਵੱਲ ਕਰੀਏ। ਆਪਾਂ ਮਹਿੰਗੀਆਂ ਗਾਵਾਂ ਮੱਝਾਂ ਖਰੀਦਣ ਨਾਲੋਂ ਆਪਾਂ ਘਰ ਦੀ ਬਰੀਡ ਤਿਆਰ ਕਰੀਏ। ਵੀ ਜੇ ਸਾਨੂੰ ਪਤਾ ਹੋਵੇ ਜੇ ਸਾਡੀ ਗਾਂ ਨੇ ਵੱਛੀ ਦਿੱਤੀ ਆ, ਤਾਂ ਉਹ ਜੇ ਸਾਡੀ ਗਾਂ ਪੰਦਰਾਂ ਲੀਟਰ ਦੁੱਧ ਦਿੰਦੀ ਸੀ ਤਾਂ ਸਾਡੀ ਜਿਹੜੀ ਵੱਛੀ ਆ ਉਹ ਪੱਚੀ ਤੇ ਤੀਹ ਦੇਵੇ। ਇਹ ਨਾ ਹੋਵੇ ਵੀ ਉਹ ਪੰਦਰਾਂ ਤੋਂ ਫੇਰ ਪੰਜ ਤੇ ਆ ਜੇ, ਕਿਉਂਕਿ ਟਾਈਮ ਬਾਈ ਜੀ ਉਨਾ ਹੀ ਲੱਗਦਾ, ਚਾਹੇ ਤੁਸੀਂ ਪੰਜ ਲੀਟਰ ਵਾਲੀਆਂ ਬੰਨ੍ਹ ਲਓ, ਚਾਹੇ ਪੱਚੀ ਲੀਟਰ ਵਾਲੀਆਂ ਬੰਨ੍ਹ ਲਓ, ਤੁਹਾਨੂੰ ਪੱਠੇ ਉਨੇ ਹੀ ਪਾਉਣੇ ਪੈਣੇ ਆ, ਟਾਈਮ ਉਨਾ ਹੀ ਦੇਣਾ ਪੈਣਾ। ਘਰ ਦੇ ਚੰਗੇ ਢੰਗ ਨਾਲ ਕਰੀਏ ਤਾਂ ਮੈਂ ਇਸ ਗੱਲ ਦਾ ਤੁਹਾਨੂੰ ਗਾਰੰਟੀ ਦੇ ਕੇ ਜਾਂਦਾ ਵੀ ਇਹ ਜੇ ਆਪਾਂ ਕਹੀਏ ਵੀ ਰਾਤੋਂ ਰਾਤ ਰਾਤੋਂ ਰਾਤ ਤਾਂ ਕੋਈ ਵੀ ਕੰਮ। ਸਕੀਮਾਂ ਵੀ ਚਲਾਈਆਂ ਜਾ ਰਹੀਆਂ ਤੇ ਉਹਦੇ 'ਚ ਇਹ ਆ ਵੀ ਤੁਹਾਡੀ ਬੈਂਕ ਵਗੈਰਾ ਤੁਹਾਨੂੰ ਦੱਸ ਦਿੰਦੀ ਆ ਵੀ ਕਿੱਦਾਂ ਪਸ਼ੂਆਂ ਦੇ ਲੋਨ ਲੈਣਾ। ਕਾਫੀ ਸ਼ਾਇਦ ਮੇਰੇ ਤੋਂ ਆਏ ਵੀ ਹੋਣਗੇ ਹੈਲਥ ਸਰਟੀਫਿਕੇਟ ਵਗੈਰਾ ਬਣਾਉਣ, ਤੇ ਉਹੋ ਜਿਹੀਆਂ ਸੇਵਾਵਾਂ ਵੀ ਤੁਸੀਂ ਜਦੋਂ ਚਾਹੋਗੇ ਮੇਰੇ ਕੋਲ ਆ ਕੇ ਲੈ ਸਕਦੇ ਹੋ। ਤੇ ਹੋਰ ਜੇ ਕੋਈ ਤੁਹਾਡਾ ਪ੍ਰਸ਼ਨ ਹੋਵੇ ਤਾਂ ਮੈਨੂੰ ਜਦੋਂ ਮਰਜ਼ੀ ਬਾਅਦ 'ਚ ਪੁੱਛ ਸਕਦੇ ਹੋ। ਤੇ ਇਹ ਮੇਰੀ ਬੇਨਤੀ ਹੈ ਵੀ ਜੇ ਕੋਈ ਇਸ ਕੰਮ 'ਚ ਇੰਟਰਸਟਿਡ ਆ, ਕਿਉਂਕਿ ਮੈਨੂੰ ਪਤਾ ਕੈਂਪਸ 'ਚ ਕਈ ਤੇ ਤੁਹਾਨੂੰ ਪਤਾ ਲੱਗ ਜਾਂਦਾ ਵੀ ਜਿਹੜੇ ਬੰਦੇ ਨੇ ਕੰਮ ਕੀਤਾ ਤਿਆਰ ਹੋਣੀ ਹੈ, ਇੰਨੀ ਕੁ ਨੌਲੇਜ ਚਾਹੀਦੀ ਹੈ ਸਾਨੂੰ।
ਸਾਡੇ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਦੁਪਿੰਦਰ ਸਿੰਘ ਜੀ ਨੂੰ ਸਾਡੇ ਬਲਾਕ ਖੇਤੀਬਾੜੀ ਅਫਸਰ ਡਾਕਟਰ ਡਾਕਟਰ ਸਾਹਿਬ ਤੇ ਨਾਲ ਏਡੀਓ ਸਾਹਿਬਾਨ ਤੇ ਨਾਲ ਹੋਰ ਪਤਵੰਤੇ ਸੱਜਣ ਬੁੱਕੇ ਦੇ ਕੇ ਸਨਮਾਨਿਤ ਕਰਨਗੇ, ਉਹਨਾਂ ਦਾ welcome ਕਰਨਗੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਹੈ, ਓਕੇ।
ਆ ਉਹ ਝੋਨਾ, ਕਣਕ ਦੂਸਰੇ ਪ੍ਰਾਂਤਾਂ ਨੂੰ ਵਰਲਡ ਲੈਵਲ ਤੱਕ ਭੇਜ ਰਹੇ ਹਾਂ। ਇਹਦਾ ਜਿਹੜਾ ਸਿਹਰਾ ਆ, ਇਹ ਤਿੰਨ ਜਣਿਆਂ ਨੂੰ, ਯੂਨੀਵਰਸਿਟੀ ਦੇ ਸਾਇੰਟਿਸਟ ਨੂੰ ਤੇ ਜਿਹੜੇ ਤੁਹਾਨੂੰ ਦੱਸਦੇ ਆ ਖੇਤੀਬਾੜੀ ਵਿਭਾਗ, ਉਸ ਦੇ ਬਾਅਦ ਤੁਸੀਂ ਜਿਹੜੇ ਮਿਹਨਤ ਕਰਦੇ ਜ਼ਿਮੀਂਦਾਰ, ਇਹ ਤਿੰਨਾਂ ਨੂੰ ਸਿਹਰਾ ਜਾਂਦਾ। ਪਰ ਪਿਆਰੇ ਕਿਸਾਨ ਵੀਰੋ, ਇਹ ਖੇਤੀਬਾੜੀ ਹਰੀ ਕ੍ਰਾਂਤੀ ਆਈ ਆ, ਅਸੀਂ ਸਾਰਾ ਕੁਝ ਕੀਤਾ, ਇਸ ਦੇ ਬਾਅਦ ਵੀ ਖੇਤੀਬਾੜੀ ਦੇ ਵਿੱਚ ਕੁਝ ਸਾਨੂੰ ਪ੍ਰੋਬਲਮਾਂ, ਮੁਸੀਬਤਾਂ ਆਈਆਂ। ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕਰਾਂ ਭੂਮੀ ਦੀ ਉਪਜਾਊ ਸ਼ਕਤੀ ਦੀ। ਕਿਸੇ ਵੇਲੇ ਸਾਡੇ ਦੱਸਦੇ ਆ ਜਿਹੜੇ ਪੁਰਾਣੇ ਅਧਿਕਾਰੀ ਆ, ਕਰਮਚਾਰੀ, ਵੀ ਅਸੀਂ ਯੂਰੀਆ ਖਾਦ ਜਿਹੜੀ ਆ ਜ਼ਿਮੀਂਦਾਰ ਦੇ ਖੇਤਾਂ ਵਿੱਚ ਜਾ ਕੇ ਉਹ ਚੋਰੀ ਚੋਰੀ ਪਾ ਕੇ ਆਉਂਦੇ ਹੁੰਦੇ ਸੀ ਚਾਰ ਕਨਾਲਾਂ ਨੂੰ, ਤਾਂ ਕਿ ਉਹਨੂੰ ਪਤਾ ਲੱਗ ਜਾਵੇ ਯੂਰੀਆ ਖਾਦ ਫਸਲ ਨੂੰ, ਝਾੜ ਨੂੰ ਵਧਾਉਂਦੀ ਆ। ਤੇ ਲੋਕੀ ਡਰਦੇ ਪਾਉਂਦੇ ਨਹੀਂ ਸੀ ਵੀ ਇਹ ਪਤਾ ਨਹੀਂ ਕਿਹੜੀ ਜ਼ਹਿਰ ਪਵਾ ਰਹੇ ਸਾਡੇ। ਤੇ ਉਸ ਤੋਂ ਬਾਅਦ ਫਿਰ ਯੂਰੀਆ ਤੱਤ ਦੀ ਘਾਟ ਆਉਣ ਲੱਗ ਪਈ, ਉਸ ਤੋਂ ਬਾਅਦ ਫਿਰ ਡੀਏਪੀ ਹੋਣ ਲੱਗ ਪਈ। ਅੱਜ ਤੁਸੀਂ ਦੇਖਦੇ ਆ ਕਿ ਡੀਏਪੀ ਦਾ ਜੇ ਕਣਕ ਦਾ ਇੱਕ ਵੀ ਸਿਆੜ ਖਾਲੀ ਰਹਿ ਜਾਂਦਾ ਤਾਂ ਉੱਥੇ ਝਾੜ ਨਹੀਂ ਵੱਧਦਾ, ਉਹ ਕਣਕ ਦਿਖਦੀ ਉੱਥੇ ਉੱਥੇ ਖੜ ਜਾਂਦੀ ਆ। ਇਸ ਦੇ ਉਲਟ ਡੀਏਪੀ ਦੇ ਅਸੀਂ ਕਹਿੰਦੇ ਆ ਵੀ ਜੇਕਰ ਝੋਨੇ ਦੀ ਫਸਲ ਨੂੰ ਨਹੀਂ ਪਾਉਣੀ ਆਪਾਂ, ਕਣਕ ਦੀ ਫਸਲ ਨੂੰ ਪਾਈ ਹੋਵੇ, ਕਿਉਂਕਿ ਉਹ ਜਿਹੜੀ ਵਿੱਚ ਪਈ ਰਹਿੰਦੀ ਆ, ਤੇ ਜੇ ਅਸੀਂ ਝੋਨੇ ਦੀ ਫਸਲ ਨੂੰ ਹੋਰ ਡੀਏਪੀ ਖਾਦ ਪਾ ਦਿੰਦੇ ਆ ਤਾਂ ਉਹਦੇ ਨਾਲ ਜਿਹੜੀ ਥੋੜਾ ਜ਼ਿੰਕ ਤੱਤ ਆ ਛੋਟਾ ਆ, ਉਹਦੀ ਘਾਟ ਆ ਜਾਂਦੀ ਆ, ਤੇ ਜਿਸ ਦੇ ਨਾਲ ਸਾਡਾ ਪਝੱਤਰ ਕਿਲੋ ਤੋਂ ਲੈ ਕੇ ਇੱਕ ਕੁਆਂਟਲ ਤੱਕ ਜਿਹੜਾ ਝਾੜ ਆ ਖੇਤਾਂ ਦੇ ਵਿੱਚ ਘਟ ਜਾਂਦਾ। ਸੋ ਪਿਆਰੇ ਕਿਸਾਨ ਵੀਰੋ, ਇਹ ਖੇਤੀ ਦੀ ਜਿਹੜੀ ਸੀ ਨਜ਼ਾਕਤ, ਉਸ ਤੋਂ ਬਾਅਦ ਛੋਟੇ ਤੱਤ ਮੈਗਨੀਜ਼ ਹੋਇਆ, ਬੋਰਨ ਹੋਇਆ, ਜ਼ਿੰਕ ਹੋਇਆ। ਅੱਜ ਮੇਰੇ ਖਿਆਲ ਝੋਨੇ ਦੀ ਜੇ ਆਪਾਂ ਫਸਲ ਵੱਲ ਝਾਤ ਮਾਰੀਏ, ਕੋਈ ਵੀ ਸਾਡਾ ਖੇਤ ਇੱਦਾਂ ਦਾ ਨਹੀਂ ਹੈਗਾ ਜਿੱਥੇ ਝੋਨੇ ਦੀ ਫਸਲ ਦੇ ਵਿੱਚ ਜ਼ਿੰਕ ਤੱਤ ਦੀ ਘਾਟ ਨਾ ਆਈ ਹੋਵੇ। ਤੇ ਇਹ
ਡਾਕਟਰ ਲੇਖਰਾਜ ਜੀ ਬੇਗੋਵਾਲ, ਬਲਾਕ ਖੇਤੀਬਾੜੀ ਅਫਸਰ ਔੜ, ਜਿਨ੍ਹਾਂ ਨੇ ਕਿ ਬੜੇ ਵਿਸਥਾਰ ਨਾਲ ਜੋ ਖੇਤੀਬਾੜੀ ਨਾਲ ਸੰਬੰਧਿਤ ਕੰਮ ਸੀਗੇ ਉਹਦੇ ਬਾਰੇ ਜਾਣਕਾਰੀ ਕਿਸਾਨਾਂ ਨੂੰ ਦਿੱਤੀ। ਹੁਣ ਮੈਂ ਬੇਨਤੀ ਕਰਦਾ ਹਾਂ ਸਾਡੇ ਅਹ, ਸਾਡੇ ਚੀਫ ਸਾਹਿਬ, ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ ਜੋ ਲੋਈ ਹੈ ਉਹ ਸਰਪੰਚ ਸਾਹਿਬ ਹੋਰਾਂ ਵੱਲੋਂ ਭੇਟ ਕੀਤੀ ਜਾਵੇ। ਮੁੱਖ ਖੇਤੀਬਾੜੀ ਅਫਸਰ ਡਾਕਟਰ ਭੁਪਿੰਦਰ ਸਿੰਘ ਜੀ।
ਕਮਾਮ ਦੇ ਇਸ ਪਿੰਡ ਵਿੱਚ ਵੱਖ-ਵੱਖ ਵਿਭਾਗਾਂ ਤੋਂ ਆਏ ਅਧਿਕਾਰੀ ਦੇ ਅਧਿਕਾਰੀ, ਸਾਡੇ ਬਹੁਤ ਹੀ ਮਿਹਨਤੀ ਏਓ ਸਾਹਿਬਾਨ ਤੇ ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ, ਮੈਂ ਇਸ ਕੈਂਪ ਤੇ ਆਉਣ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ।
ਫਸਲਾਂ ਨੂੰ ਜਾਂ ਪਸ਼ੂਆਂ ਨੂੰ ਬਚਾਉਣ ਬਾਰੇ ਤੇ ਤੁਹਾਨੂੰ ਮਹਿਕਮੇ ਦੇ ਅਧਿਕਾਰੀਆਂ ਨੇ ਸਾਰੇ ਤੋਂ ਵਧੀਆ ਦੱਸ ਦਿੱਤਾ। ਮੈਂ ਹੁਸ਼ਿਆਰਪੁਰ ਨੂੰ ਬਿਲੋਂਗ ਕਰਦਾ ਅਤੇ ਮੈਂ ਇਹ ਸੋਚਦਾ ਸੀ ਵੀ ਸਾਡੇ ਜ਼ਿਲ੍ਹੇ 'ਚ ਸਾਡਾ ਵਿਭਾਗ ਜੋ ਪਹਿਲਾ ਵਿਭਾਗ ਇੱਦਾਂ ਦਾ ਜਿਹੜਾ ਕਿ ਕਿਸਾਨਾਂ ਦੀ ਸੇਵਾ ਲਈ ਹਮੇਸ਼ਾ ਹਾਜ਼ਰ ਰਹਿੰਦਾ। ਪਰ ਜਦੋਂ ਮੈਂ ਵਰਕਿੰਗ ਇੱਥੇ ਨਵਾਂਸ਼ਹਿਰ ਆ ਕੇ ਦੇਖੀ ਤਾਂ ਬਹੁਤ ਹੀ ਜ਼ਿਆਦਾ ਮਿਹਨਤੀ ਸਟਾਫ ਜਿਹੜਾ ਆ ਉਹ ਇੱਥੇ ਹਾਜ਼ਰ ਆ। ਮੈਂ ਇਹਨਾਂ ਸਾਰਿਆਂ ਦੀ ਬਹੁਤ ਹੀ ਸ਼ਲਾਘਾ ਕਰਦਾ ਅਤੇ ਤੁਹਾਨੂੰ ਖੁਸ਼ਕਿਸਮਤ ਸਮਝਦਾ ਕਿ ਜਿਹੜੇ ਇਹ ਹਮੇਸ਼ਾ ਹੀ ਜਦੋਂ ਮੈਂ ਕਹਿ ਦਾਂ ਕਿ ਆਹ ਕੰਮ ਇਸ ਟਾਈਮ 'ਤੇ ਹੋਣਾ, ਉਸ ਟਾਈਮ 'ਤੇ ਹੀ ਕਰਕੇ ਦਿੰਦੇ ਆ। ਕੁਛ ਪਿੱਛੇ ਜਿਹੇ ਸਾਡੀ ਮਸ਼ੀਨਰੀ ਦਾ ਕੰਮ ਚੱਲਦਾ ਪਿਆ ਸੀਗਾ, ਕਿਸਾਨਾਂ ਦੀ ਆਪਾਂ ਸਬਸਿਡੀ ਪਾ ਰਹੇ ਸੀ। ਇਹਨਾਂ ਵਿਭਾਗ ਦੇ ਕਰਮਚਾਰੀਆਂ ਦੇ, ਅਧਿਕਾਰੀਆਂ ਦੇ ਸਹਿਯੋਗ ਨਾਲ ਅਸੀਂ ਪੰਜਾਬ 'ਚ ਪਹਿਲਾ ਜ਼ਿਲ੍ਹਾ ਬਣੇ ਜਿਨ੍ਹਾਂ ਨੇ ਕਰਮਚਾਰੀਆਂ, ਜਿਨ੍ਹਾਂ ਨੇ ਕਿਸਾਨਾਂ ਦੇ ਜਿਹੜੇ ਆ ਪੈਸੇ ਮਸ਼ੀਨ ਦੇ ਮਸ਼ੀਨਾਂ ਦੀ ਸਬਸਿਡੀ 'ਤੇ ਪਾਏ ਆ। ਇਹਨਾਂ ਦੀ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ। ਤੁਹਾਡੇ ਬਲਾਕ 'ਚ ਬਹੁਤ ਘੱਟ ਯੂਟੀਲਾਈਜੇਸ਼ਨ, ਬਹੁਤ ਜ਼ਿਆਦਾ ਪ੍ਰਯੋਗ ਘੱਟ ਹੁੰਦਾ, ਪਰ ਜਿਹੜਾ ਜਿਪਸਮ ਹੈਗੀ ਹੈ ਜ਼ਮੀਨ ਨੂੰ ਨਿਊਟਰਲ ਵੀ ਕਰਦੀ ਆ, ਜਿਹਦੇ ਨਾਲ ਡੀ ਏ ਪੀ ਦੀ ਉਪਲਬਧਤਾ ਵੱਧਦੀ ਆ। ਜਿਪਸਮ ਨੂੰ ਜ਼ਰੂਰ ਦੋ ਦੋ ਬੋਰੇ ਜਿਹੜੇ ਹੈਗੇ ਆ ਤੁਸੀਂ ਆਪਣੇ ਯੂਟੀਲਾਈਜ਼ ਕਰੋ, ਵਰਤੋ। ਉਹਨਾਂ ਜ਼ਮੀਨ ਜਿੱਦਾਂ ਆਲੂਆਂ ਦਾ ਕਹਿ ਰਹੇ, ਮੇਰਾ ਖਿਆਲ ਆਲੂਆਂ ਦੇ ਵੀ ਜ਼ਿਮੀਂਦਾਰ ਹੋਣਗੇ, ਆਲੂ ਵੀ ਬੀਜਦੇ ਆ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੁੰਦਾ ਜਿਪਸਮ ਦਾ। ਮੈਂ ਆਪਣੇ ਤਜਰਬੇ ਤੋਂ ਕਹਿੰਦਾ ਵੀ ਇੱਕ ਮੈਂ ਕਿੰਨੂ ਦੇ ਫਾਰਮਰ ਜਿਪਸਮ ਦਵਾਤਾ, ਉਹ ਬੰਦਾ ਕਹਿੰਦਾ ਮੈਂ ਇੱਦਾਂ ਦੀ ਯੀਲਡ ਕਦੀ ਦੇਖੀ ਨਹੀਂ ਜਿੰਨੀ ਜਿਪਸਮ ਨਾਲ ਨਿਊਟਰਲ ਹੋ ਕੇ ਫਸਲ ਹੁੰਦੀ ਆ।
ਚੀਫ ਸਾਹਿਬ ਡਾਕਟਰ ਭੁਪਿੰਦਰ ਸਿੰਘ ਜੀ, ਜਿਨ੍ਹਾਂ ਨੇ ਕਿ ਕੁਛ ਜਿਹੜੇ ਰੂਟੀਨ ਦੀ ਸਾਡੀ ਲਾਈਫ ਦੇ ਪਹਿਲੂ ਆ, ਉਹਨਾਂ ਨੂੰ ਛੂਹਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਮੁਨਾਫਾ ਤੇ ਲੈਣਾ ਹੀ ਹੈ ਖੇਤੀ 'ਚ, ਉਹਦੇ ਨਾਲ ਨਾਲ ਅਸੀਂ ਜੋ ਚੰਗੀ ਪੈਦਾਵਾਰ ਹੈ ਆਪਣੇ ਖਾਣ ਲਈ, ਲੋਕਾਂ ਦੇ ਖਾਣ ਲਈ, ਉਹ ਕਰਨੀ ਹੈ। ਸੋ ਸਾਡਾ ਕੈਂਪ ਹੁਣ ਕਿਸਾਨ ਵੀਰੋ ਸਮਾਪਤੀ ਵੱਲ ਹੈ, ਬਸ ਪੰਜ ਮਿੰਟ 'ਚ ਸਾਡੀ ਸਮਾਪਤੀ ਹੈ। ਉਸ ਤੋਂ ਬਾਅਦ ਲੰਗਰ ਦੀ ਤਿਆਰੀ ਹੈ, ਸਾਰੇ ਕਿਸਾਨ ਵੀਰਾਂ ਲੰਗਰ ਛਕ ਕੇ ਜਾਣਾ। ਮੈਂ ਬੇਨਤੀ ਕਰਾਂਗਾ ਸਰਪੰਚ ਪਿੰਡ ਕਮਾਮ ਸ਼੍ਰੀ ਮਨੋਹਰ ਲਾਲ ਜੀ ਕਿ ਉਹ ਆਏ ਹੋਏ ਲੰਗਰ ਦੇ ਕਿਸਾਨ ਵੀਰ ਅਤੇ ਸਾਡੇ ਅਫਸਰ ਸਾਹਿਬਾਨ, ਉਹਨਾਂ ਦੇ ਲਈ ਧੰਨਵਾਦ ਚ ਚੰਦ ਸ਼ਬਦ ਕਹਿਣ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।
ਪਿੰਡ ਕਮਾਮ ਦੇ ਔਰ ਸਾਡੇ ਲਾਗੇ ਚਾਹਲ ਖੁਰਦ ਦੇ ਸਾਰੇ ਪਿੰਡ ਸਾਲੋਂ ਤੋਂ, ਇਸ ਨਗਰ ਤੋਂ ਜਿੰਨੇ ਵੀ ਸਾਡੇ ਕਿਸਾਨ ਵੀਰ ਔਰ ਖੇਤੀਬਾੜੀ ਨਾਲ, ਦੁੱਧ ਉਤਪਾਦਕ ਨਾਲ ਸੰਬੰਧਿਤ ਸਾਰੇ ਕਿਸਾਨ ਵੀਰ ਪਹੁੰਚੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਵਿਸ਼ੇਸ਼ ਤੌਰ ਤੇ ਇਸ ਕੈਂਪ ਦੇ ਮੁੱਖ ਮਹਿਮਾਨ ਖੇਤੀਬਾੜੀ ਜ਼ਿਲ੍ਹਾ ਅਫਸਰ ਡਾਕਟਰ ਰੁਪਿੰਦਰ ਜੀ, ਉਹ ਵੀ ਅੱਜ ਇਸ ਸਾਡੇ ਨਗਰ ਦੇ ਵਿੱਚ ਪਹੁੰਚੇ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਕਿਉਂਕਿ ਆਪਾਂ ਸਾਰੀ ਖੇਤੀਬਾੜੀ ਦੇ ਬਾਰੇ, ਦੁੱਧ ਦੀ ਪੈਦਾਵਾਰ ਖਪਤ ਉਨੀ ਆ, ਪੈਦਾਵਾਰ ਘੱਟ ਆ, ਉਹਦੇ ਬਾਰੇ ਵੀ ਸਾਰੀ ਜਾਣਕਾਰੀ ਦਿੱਤੀ ਗਈ ਹੈ। ਕਿਉਂਕਿ ਮੈਂ ਅਸੀਂ ਮਹਿਸੂਸ ਕਰਦੇ ਆ ਕਿ ਜਿੱਦਾਂ ਅੱਜ ਕੈਂਪ ਦੁੱਧ ਨੂੰ ਪੈਦਾ ਕਰਨ ਲਈ ਜਾਂ ਖੇਤੀਬਾੜੀ ਨੂੰ ਸੁਧਾਰ ਕਰਨ ਲਈ ਲਾਏ ਜਾ ਰਹੇ ਆ, ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਸਾਡੇ ਵੀ ਫਾਦਰ ਮਦਰ ਪਸ਼ੂ ਰੱਖ ਦਿੰਦੇ ਸੀ। ਉਸ ਵੇਲੇ ਕਿਸੇ ਨੇ ਨਹੀਂ ਗਾਈਡ ਕੀਤਾ ਵੀ ਲੈ ਵੀ ਪਸ਼ੂ ਤੁਸੀਂ ਰੱਖ ਲਓ, ਕਿਉਂਕਿ ਆਪਣੀ ਸੋਚ ਮੁਤਾਬਕ ਰੱਖੇ ਹੋਏ ਸੀਗੇ। ਦੁੱਧ ਨੂੰ ਉਹਦੀ ਜਿਹੜੀ ਆ ਪਾਵਰ ਵਾ, ਉਹਨੂੰ ਪੈਦਾਵਾਰ ਵਧਾਉਣ ਲਈ ਉਹਦੇ ਤਰੀਕੇ ਜਿਹੜੇ ਵੱਖਰੇ ਵੱਖਰੇ ਸਮਝਾਏ ਜਾਂਦੇ ਆ। ਕਿਉਂਕਿ ਜਿਹਨੇ ਜਾਂ ਖੇਤੀਬਾੜੀ ਨਾਲ ਸੰਬੰਧਿਤ ਕੋਈ ਵੀ ਵਿਅਕਤੀ ਆ ਜਾਂ ਦੁੱਧ ਦੇ ਨਾਲ ਸੰਬੰਧਿਤ ਵਿਅਕਤੀ ਆ, ਉਹਨੂੰ ਕੋਈ ਨਾ ਕੋਈ ਕਮੀਆਂ ਨਜ਼ਰ ਆਈਆਂ ਤੇ ਤਦ ਹੀ ਇਹ ਜਿਹੜਾ ਅਸੀਂ ਇਹ ਪੈਦਾਵਾਰ ਬੈਕਫੁੱਟ ਤੇ ਚਲ ਗਈ ਆ। ਕਿਸਾਨ ਵੀਰ ਨੂੰ ਬਚਦੇ ਨਹੀਂ ਪੰਜਾਹ ਹਜ਼ਾਰ ਹਾਲਾ ਦੇ ਕੇ, ਤੇ ਇਸ ਕਰਕੇ ਉਹ ਉਹਨਾਂ ਫਸਲਾਂ ਤੋਂ ਕਿਨਾਰਾ ਕਰ ਰਿਹਾ, ਇਹ ਸੱਚਾਈ ਹੈ। ਕਿਉਂਕਿ ਅਸੀਂ ਵੀ ਖੇਤੀਬਾੜੀ ਦੇ ਨਾਲ ਬੜਾ ਨੇੜੇ ਹੋ ਕੇ ਦੇਖਿਆ, ਬੀਜਦੇ ਤਾਂ ਨਹੀਂ ਪਰ ਮੰਡੀਆਂ ਦੇ ਨਾਲ ਸੰਬੰਧਿਤ ਆ, ਕਿਉਂਕਿ ਮੈਂ ਬਹੁਤ ਹੀ ਸਮੱਸਿਆਵਾਂ ਨੂੰ ਦੇਖਿਆ, ਕਿਉਂਕਿ ਖਰਚੇ ਜ਼ਿਆਦਾ ਆ, ਪੈਦਾਵਾਰ ਜਿਸ ਫਸਲ ਦੀ ਘੱਟ ਆ, ਨੈਚੁਰਲੀ ਉਹ ਜਿਹੜੀ ਆ ਉਹ ਨਹੀਂ ਉਹਨੂੰ ਬੀਜੂਗਾ। ਵੀ ਕਰਦੇ ਆ ਔੜ ਦੇ ਵਿੱਚ ਬੈਠ ਕੇ ਜਿਹੜਾ ਆ ਹਰ ਵਿਅਕਤੀ ਨਾਲ ਅੱਛਾ ਵਰਤਾਓ ਵੀ ਕਰਦੇ ਆ, ਅੱਛਾ ਨਿੱਘਾ ਸੁਭਾਅ ਆ। ਤਾਂ ਇਦਾਂ ਦੀ ਕੋਸ਼ਿਸ਼ ਜਿਹੜੀ ਅੱਜ ਸਾਡੇ ਨਗਰ ਦੇ ਵਿੱਚ ਕੀਤੀ ਆ, ਜਾਣਕਾਰੀ ਆ। ਸਤਿਕਾਰਯੋਗ ਅਫਸਰ ਸਾਹਿਬਾਨਾਂ ਨੇ ਦੱਸਿਆ ਕਿ ਅਸੀਂ ਗਰਚਿਆਂ ਦੇ ਵਿੱਚ ਬੈਠੇ ਆ, ਤਾਂ ਜੇ ਕਿਸੇ ਕਿਸਮ ਦੀ ਵੀ ਜ਼ਰੂਰਤ ਆ, ਉਹ ਜ਼ਰੂਰ ਉਹਨਾਂ ਤੋਂ ਲੈਣ। ਜਿਹੜਾ ਵੀ ਮੇਰਾ ਵੀਰ ਆ ਇਸ ਨਾਲ ਸੰਬੰਧਿਤ ਆ, ਉਹ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਆ, ਕਿਉਂਕਿ ਸਾਈਡ ਬਿਜ਼ਨਸ ਦੇ ਨਾਲ ਨਾਲ ਜਿਹੜਾ ਆ ਸਾਨੂੰ ਇਹ ਉਪਰਾਲਾ ਕਰਨ ਦੇ ਨਾਲ ਸਾਡੀ ਇਨਕਮ ਦੇ ਵਿੱਚ ਵੀ। ਤੁਸੀਂ ਪਹੁੰਚੇ ਆ, ਅਫਸਰ ਸਾਹਿਬਾਨ ਪਹੁੰਚੇ ਆ, ਔਰ ਪ੍ਰਬੰਧਕਾਂ ਦਾ ਸਾਡੇ ਪਰਮਜੀਤ ਭੱਟੀ ਜੀ ਦਾ, ਜਿਨ੍ਹਾਂ ਨੇ ਸਾਰਾ ਚਾਹ ਪਾਣੀ ਦਾ ਅਰੇਂਜ ਦਾ ਔਰ ਪ੍ਰਬੰਧ ਕੀਤਾ ਸੀ, ਉਹਨਾਂ ਦਾ ਵੀ ਇਸ ਨਗਰ ਵੱਲੋਂ ਧੰਨਵਾਦ ਕਰਦੇ ਆ, ਪੰਚਾਇਤ ਦੇ ਵੱਲੋਂ ਸਾਰੇ ਸਾਥੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਮਨੋਹਰ ਲਾਲ ਜੀ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਦਾ ਕਾਫੀ ਯੋਗਦਾਨ ਰਹਿੰਦਾ। ਤੇ ਪਿਆਰੇ ਕਿਸਾਨ ਵੀਰੋ, ਆਪਣੇ ਕੋਲ ਇੱਕ ਹੈ ਨਾ ਮਿੰਨੀ ਕਿੱਟਾਂ ਸਬਜ਼ੀ ਦੀਆਂ ਜਿਹੜੀਆਂ ਹੁਣ ਆਪਾਂ ਲੱਗਣੀਆਂ, ਇਹ ਪੰਦਰਾਂ ਕਿੱਟਾਂ ਦੇਣੀਆਂ ਸੀ, ਫ੍ਰੀ ਆ, ਸਾਨੂੰ ਨਹੀਂ ਸਮਝ ਲੱਗਦੀ ਵੀ ਕਿਹਨੂੰ ਦਈਏ। ਮੈਂ ਤੁਹਾਨੂੰ ਪੰਦਰਾਂ ਸਵਾਲ ਪੁੱਛਣੇ ਆ, ਜਿਹਨੇ ਜਵਾਬ ਦਿੱਤਾ ਆਪਾਂ ਉਹਨੂੰ ਦੇ ਦੇਣੀ ਆ। ਨੂੰ ਕਿੰਨੇ ਕਿਲੋ ਇੱਕ ਏਕੜ ਨੂੰ ਬੀਜ ਪੈਂਦਾ? ਗਲਤ।
ਗੱਲ ਕਰਦਾ ਜੀ, ਬਾਗਬਾਨੀ ਵਾਲੇ ਆ ਜਾਓ ਪਲੀਜ਼, ਬਾਗਬਾਨੀ ਵਾਲੇ ਆ ਜਾਓ।
ਕਿੰਨੇ ਕਿਲੋ ਦੱਸਿਆ ਤੁਸੀਂ?
ਛੋਟੀਆਂ ਤੋਂ ਇਹ ਸਾਡੇ ਨਾਲ ਬਹੁਤ ਹਰੇਕ ਉਹਦਾ ਵੀ ਕਿਸਾਨ ਆ।
ਕਿੰਨੇ ਕਿਲੋ ਦੱਸਿਆ ਤੁਸੀਂ? ਠੀਕ ਹੈ।
ਉਸ ਤੋਂ ਅਗਲਾ ਸਵਾਲ ਜੀ, ਸੋਚੋ ਜੇਕਰ ਕਣਕ ਦੀ ਫਸਲ ਨੂੰ ਡੀਏਪੀ ਫੁੱਲ ਪਾਈ ਜਾਵੇ ਤਾਂ ਝੋਨੇ ਦੀ ਫਸਲ ਨੂੰ ਕਿੰਨੀ ਡੀਏਪੀ ਖਾਦ ਪਾਣੀ ਚਾਹੀਦੀ?
ਇਹ ਕੀ ਜਵਾਬ ਦਿੱਤਾ ਤੁਸੀਂ ਜੀ?
ਝੋਨੇ ਨੂੰ ਲੋੜ ਨਹੀਂ ਕਿ ਜੇ ਪਾਉਣ ਦੀ।
ਕਣਕ 'ਚ ਪਾਈ ਹੋਵੇ ਤਾਂ ਝੋਨੇ ਨੂੰ ਲੋੜ ਨਹੀਂ ਹੈਗੀ।
ਮੱਕੀ ਦਾ ਬੀਜ ਕਿੰਨਾ ਪਾਉਣਾ ਚਾਹੀਦਾ ਕਿੱਲੇ ਦੇ ਵਿੱਚ? ਕਿੱਟ ਜਿਹੜੀ ਆ ਅੱਠ ਤੋਂ ਦਸ ਕਿਲੋ।
ਕਿੰਨੀ ਕਿਹਾ ਤੁਸੀਂ?
ਟਿੰਡਾ ਦੋ ਨਦੀਨ ਨਾਸ਼ਕ ਦੱਸੋ ਕਿਹੜੇ ਨਿਧੀ ਨਿਧੀ ਨਾਸ਼ਕ ਦੱਸ ਦਿਓ ਕਿਹੜੀ।
ਕੀ ਜਵਾਬ ਦਿੱਤਾ ਤੁਸੀਂ?
ਹਾਂ,
ਬੂਟਾ ਤੇ ਪ੍ਰਟੀਲਾ ਕਲੋਰ।
ਠੀਕ ਹੈ।
ਝੋਨੇ ਦੀ ਫਸਲ ਵਿੱਚ ਆਪਾਂ ਜਿੰਕ ਕਿੰਨੇ ਪਾਣੇ ਜੀ ਇੱਕ ਏਕੜ ਮੁਤਾਬਕ? ਝੋਨੇ ਦੀ ਫਸਲ ਨੂੰ ਕਿੰਨੇ ਕਿਲੋ ਜਿੰਕ ਪਾਣੀ ਚਾਹੀਦੀ ਹੈ ਪ੍ਰਤੀ ਏਕੜ?
ਪੰਜ ਕਿਲੋ। ਪੰਜ।
ਇਹ ਗਲਤ ਹੈ ਜੀ।
ਗਲਤ ਹੈ ਜੀ।
ਮੈਂ ਤੁਹਾਨੂੰ ਮੈਂ ਪਹਿਲਾਂ ਇੰਟਰਪਟ ਕਰਦਾ, ਲੇਖਰਾਜ ਨੂੰ ਮੈਂ ਮਾਫੀ ਮੰਗਦਾ। ਇੱਕ ਆਪਾਂ ਜਿੰਕ ਲੈਂਦੇ ਆ, ਜਿੰਕ ਦੀ ਪਰਸੈਂਟੇਜ ਜਿੰਕ 'ਚ ਕਿੰਨੀ ਹੁੰਦੀ ਆ ਦੱਸੋ? ਦੋ ਤਰ੍ਹਾਂ ਦੀ ਜਿੰਕ ਹੁੰਦੀ ਆ, ਇੱਕ ਤੇਤੀ ਪਰਸੈਂਟ ਆ ਜੀ, ਉਹ ਵੀ ਠੀਕ ਆ ਜੀ, ਇੱਕ ਇੱਕੀ ਪਰਸੈਂਟ ਆ ਜੀ, ਉਹ ਵੀ ਠੀਕ ਆ ਜੀ। ਇਹ ਸਵਾਲ ਮੈਂ ਤਾਂ ਕਰਕੇ ਪੁੱਛਿਆ ਕਿ ਮੈਂ ਮਾੜਾ ਜਿਹਾ ਨੌਲੇਜ ਤੁਹਾਨੂੰ ਦੇਣਾ। ਕੇ ਤੱਤ ਕਿੰਨਾ ਹੁੰਦਾ? ਐਮ ਮਿਊਰੇਟ ਆਫ ਪੋਟਾਸ਼।
ਇੱਕ ਮੈਂ ਪਹਿਲੇ ਸਭ ਤੋਂ ਪਹਿਲੇ ਲੈਕਚਰ ਦਿੱਤਾ ਸੀ ਕਿ ਚੂਹੇ ਜਿਹੜੇ ਆ ਉਹ ਆਪਾਂ ਨੂੰ ਬਹੁਤ ਸਾਡੀ ਫਸਲ ਖਰਾਬ ਕਰਦੇ ਆ, ਤੇ ਮੈਂ ਉਹ 'ਚ ਤੁਹਾਨੂੰ ਦੱਸਿਆ ਸੀ ਵੀ ਜਿਹੜੇ ਚੂਹੇ ਜਿਹੜੇ ਆ ਸਾਡੇ ਜਿਹੜੇ ਕੁਦਰਤੀ ਸੋਮੇ ਜਿਹੜੇ ਚੂਹਿਆਂ ਨੂੰ ਖਤਮ ਕਰਦੇ ਆ, ਉਹ ਕਿਹੜੇ ਕਿਹੜੇ ਆ? ਹਾਂਜੀ, ਆ ਜਾਓ ਜੀ, ਆ ਜਾਓ।
ਦੁਬਾਰਾ ਦੱਸਿਓ ਕੀ ਹੈ?
ਡੰਡੇ ਨਾਲ ਮਾਰਨੇ ਨੂੰ
ਹਾਂ।
ਆਪਣੀ ਬਾਰੀ ਸਿਰ ਲੰਗਰ ਖਾਓ। ਵਲੰਟੀਅਰ ਨੂੰ ਬੇਨਤੀ ਆ ਵੀ ਉਹ ਵੀ ਲੰਗਰ ਦਾ।
ਹਾਂਜੀ ਸਰ ਜੀ, ਅੱਜ ਕਿਸ ਵਿਸ਼ੇ ਤੇ ਕੈਂਪ ਸੀ?
ਤੇ ਅੱਜ ਕਮਾਮ ਪਿੰਡ ਵਿੱਚ ਸੀਡ ਵਿਲੇਜ ਸਕੀਮ, ਜਿਸ ਵਿੱਚ ਕਿ ਆਪਾਂ ਜ਼ਿਮੀਂਦਾਰਾਂ ਨੂੰ ਕਣਕ ਦਾ ਬੀਜ ਦੀ ਤਿਆਰੀ ਦੇ ਲਈ ਬੀਜ ਸਬਸਿਡੀ 'ਤੇ ਮੁਹੱਈਆ ਕਰਵਾਇਆ ਜਾਂਦਾ, ਤਾਂ ਕਿ ਜ਼ਿਮੀਂਦਾਰ ਇਹ ਬੀਜ ਮਲਟੀਪਲ ਕਰ ਮਲਟੀਪਲਾਈ ਕਰਕੇ ਆਪ ਅਤੇ ਹੋਰ ਜ਼ਿਮੀਂਦਾਰ ਨੂੰ ਵੰਡ ਸਕੇ। ਜਿਹੜਾ ਸਰਟੀਫਾਈਡ ਸੀਡ ਹੁੰਦਾ, ਇਹ ਤੋਂ ਤਿਆਰ ਕੀਤਾ ਵੀ ਇਹ ਤਿੰਨ ਸਾਲ ਤੱਕ ਆਪਾਂ ਰੱਖ ਸਕਦੇ ਹਾਂ। ਅਸੀਂ ਜ਼ਿਮੀਂਦਾਰਾਂ ਨੂੰ ਇਹ ਕਹਿੰਦੇ ਵੀ ਆਪਣਾ ਜਿਹੜਾ ਵੱਖਰੀਆਂ ਵੱਖਰੀਆਂ ਵਰਾਇਟੀਆਂ ਬੀਜ ਆ, ਆਪ ਤਿਆਰ ਕਰੋ। ਇਸ ਤਿਆਰ ਕਰਨ ਉਪਰੰਤ ਉਹਨਾਂ ਦੇ ਜਿਹੜੇ ਖਰਚੇ ਆ ਉਹ ਘੱਟ ਸਕਣ। ਇਹਨੂੰ ਸੋਧਿਆ ਹੋਇਆ ਬੀਜ ਸੋਧ ਕੇ ਹਰ ਸਾਲ ਆਪਾਂ ਬੀਜ ਸਕਦੇ ਹਾਂ। ਅਤੇ ਇਹਦੇ ਨਾਲ ਨਾਲ ਅਸੀਂ ਦੂਜਾ ਵਿਸ਼ਾ ਇਹ ਲਿਆ ਸੀਗਾ ਵੀ ਜਿਹੜੀ ਸਾਡੇ ਵਾਤਾਵਰਨ ਨੂੰ ਪਰਾਲੀ ਪ੍ਰਬੰਧਨ 'ਤੇ ਜੇ ਲੋਕਾਂ ਨੇ ਕੁਛ ਪਰਾਲੀਆਂ ਨੂੰ ਜਾਂ ਕਣਕ ਦੇ ਨਾੜ ਨੂੰ ਅੱਗ ਲਾਈ ਜਾਂਦੀ ਆ, ਉਹਨਾਂ ਬਾਰੇ ਲੋਕਾਂ ਨੂੰ ਸੁਚੇਤ ਕਰਨ ਲਈ ਅਸੀਂ ਇਕੱਠੇ ਹੋਏ ਸਾਂ, ਤਾਂ ਕਿ ਲੋਕ ਆਪਣੇ ਸਿਹਤ ਦਾ ਪ੍ਰਤੀ ਆਪਣਾ ਵੀ ਖਿਆਲ ਰੱਖਣ ਅਤੇ ਜਿਹੜੇ ਅੱਗ ਲਾ ਕੇ ਪਰਾਲੀ ਨੂੰ ਵਾਤਾਵਰਨ ਪ੍ਰਦੂਸ਼ਿਤ ਕਰਦੇ ਆ, ਉਹ ਲੋਕ ਵਾਤਾਵਰਨ ਪ੍ਰਦੂਸ਼ਿਤ ਨਾ ਕਰਨ ਅਤੇ ਲੋਕਾਂ ਦੇ ਨਾਲ ਨਾਲ ਆਪਣੀ ਸਿਹਤ ਦਾ ਵੀ ਖਿਆਲ ਰੱਖਣ। ਧੰਨਵਾਦ।
ਜੀ ਸਰ ਜੀ, ਅੱਜ ਦੇ ਕੈਂਪ ਬਾਰੇ ਤੁਸੀਂ ਵੀ ਦੱਸੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਜਿਹੜਾ ਕੈਂਪ ਹੈ, ਬਲਾਕ ਔੜ ਦੇ ਅਧੀਨ ਪਿੰਡ ਕਮਾਮ ਵਿਖੇ ਲਗਾਇਆ ਗਿਆ, ਜਿਸ ਵਿੱਚ ਸੀਡ ਵਿਲੇਜ ਸਕੀਮ ਤਹਿਤ ਇਹ ਜਿਹੜਾ ਕੈਂਪ ਅਸੀਂ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਬੁਲਾਰੇ, ਜਿਵੇਂ ਕਿ ਸਾਡੇ ਖੇਤੀਬਾੜੀ ਵਿਭਾਗ ਦੇ ਕੀੜੇਮਾਰ ਬਿਮਾਰੀਆਂ, ਦਵਾਈਆਂ ਅਤੇ ਮਸ਼ੀਨਰੀ ਦੀ ਵਰਤੋਂ, ਉਸ ਦੇ ਨਾਲ ਨਾਲ ਪਸ਼ੂ ਪਾਲਣ ਡਾਕਟਰ ਸਾਹਿਬ ਨੇ ਪਸ਼ੂਆਂ ਤੋਂ ਲਾਹੇਵੰਦ ਧੰਦਾ ਬਣਾਉਣ ਲਈ ਕਿਵੇਂ ਉਪਰਾਲੇ ਕੀਤੇ ਜਾਣ, ਅਤੇ ਸਪੈਸ਼ਲ ਅਸੀਂ ਇੱਕ ਕਿਸਾਨ ਨਿਧੀ ਸਕੀਮ ਜਿਹੜਾ ਜ਼ਿਮੀਂਦਾਰਾਂ ਨੂੰ ਦੋ ਹਜ਼ਾਰ ਰੁਪਈਆ ਪ੍ਰਤੀ ਤਿਮਾਹੀ ਆਉਂਦਾ, ਅਤੇ ਉਹਦੇ ਸੰਬੰਧ ਦੇ ਵਿੱਚ ਵੀ ਕਿਸਾਨਾਂ ਦੀ ਜਿੰਨੀਆਂ ਪ੍ਰੋਬਲਮਾਂ ਸੀਆਂ ਉਹ ਮੌਕੇ 'ਤੇ ਹੀ ਹੱਲ ਕੀਤੀਆਂ। ਇਸ ਦੇ ਨਾਲ ਨਾਲ ਕਿਸਾਨਾਂ ਨੂੰ ਅਸੀਂ ਚੰਗੀ ਸਿਹਤ, ਭੂਮੀ ਦੀ ਉਪਜਾਊ ਸ਼ਕਤੀ ਨੂੰ ਕਿਵੇਂ ਬਰਕਰਾਰ ਰੱਖਣਾ ਅਤੇ ਕੀੜੇਮਾਰ ਬਿਮਾਰੀਆਂ ਆਦਿ ਦਾ ਸਮੁੱਚਾ ਜਿਹੜਾ ਗਿਆਨ ਆ ਹਾੜੀ ਅਤੇ ਸਾਉਣੀ ਦੀਆਂ ਫਸਲਾਂ ਸੰਬੰਧੀ ਦਿੱਤਾ ਗਿਆ।
ਇਹ ਕੈਂਪਾਂ ਦਾ ਕਿੰਨਾ ਕੁ ਅਸਰ ਪੈਂਦਾ ਆ? ਤੁਸੀਂ ਤੇ ਕਾਫੀ ਸਮੇਂ ਤੋਂ ਲਾ ਰਹੇ ਹੋ।
ਦੇਖੋ ਜੀ, ਜਿਹੜੀ ਜਾਗਰਤੀ ਆ ਥੋੜ੍ਹਾ ਸਮਾਂ ਲੱਗਦਾ ਉਹਨੂੰ, ਪਰ ਬਹੁਤ ਜਾਗਰਤੀ ਅੱਗੇ ਆਈ ਆ। ਤੁਸੀਂ ਉੱਨੀ ਸੌ ਛਿਆਹਠ ਸਤਾਹਠ ਤੋਂ ਝਾਤ ਮਾਰੀਏ ਤਾਂ ਉਸ ਵੇਲੇ ਝਾੜ ਸਾਡਾ ਬਿਲਕੁਲ ਨਹੀਂ ਸੀ ਹੁੰਦਾ ਅਤੇ ਬਲਕਿ ਵਰਤ ਰੱਖ ਦਿੰਦੇ ਸੀ। ਅੱਜ ਅਸੀਂ ਜਿਹੜਾ ਪ੍ਰਾਂਤ ਆ ਦੂਜਿਆਂ ਨੂੰ ਨਾਲ ਜਿਹੜਾ ਕਣਕ ਅਤੇ ਝੋਨਾ ਘੱਲ ਰਹੇ ਹਾਂ, ਅਤੇ ਉਹ ਸਾਰਾ ਇਹ ਕੈਂਪਾਂ ਦੀ ਦੇਣ ਕਰਕੇ, ਜਾਗਰਤੀ ਆਉਣ ਕਰਕੇ ਹੀ ਹੋਇਆ। ਮੈਂ ਸਮਝਦਾ ਵੀ ਇੱਦਾਂ ਦੇ ਕੈਂਪ ਜਿਹੜੇ ਆ ਕਿਸਾਨਾਂ ਵਾਸਤੇ ਬਹੁਤ ਹੀ ਲਾਹੇਵੰਦ ਸਾਬਤ ਹੁੰਦੇ ਆ, ਅਤੇ ਸਾਰੇ ਕਿਸਾਨਾਂ ਨੂੰ ਅਪੀਲ ਵੀ ਆ ਕਿ ਵੱਧ ਚੜ੍ਹ ਕੇ ਜਿਹੜੇ ਕੈਂਪਾਂ ਵਿੱਚ ਉਹ ਭਾਗ ਲੈਣੇ ਚਾਹੀਦੇ।
ਇਹ ਕਿੱਟਾਂ ਕਾਹਦੀਆਂ ਦਿੱਤੀਆਂ ਗਈਆਂ?
ਕਿੱਟਾਂ ਬਾਗਬਾਨੀ ਵਿਭਾਗ ਵੱਲੋਂ ਆਈਆਂ ਸੀਆਂ ਅਤੇ ਉਹਨਾਂ ਨੇ ਜ਼ਿਮੀਂਦਾਰਾਂ ਨੂੰ ਫ੍ਰੀ ਦੇਣੀਆਂ ਸੀਆਂ। ਉਹਦੇ ਤਹਿਤ ਅਸੀਂ ਕਿਸਾਨਾਂ ਨੂੰ ਕੁਐਸਚਨ ਖੇਤੀਬਾੜੀ ਸੰਬੰਧੀ ਕੀਤੇ ਗਏ, ਜਿਨ੍ਹਾਂ ਨੇ ਜਵਾਬ ਦਿੱਤੇ, ਅਸੀਂ ਉਹਨਾਂ ਨੂੰ ਉਹ ਮੌਕੇ 'ਤੇ ਹੀ ਵੰਡ ਦਿੱਤੀਆਂ ਗਈਆਂ ਫ੍ਰੀ ਵਿੱਚ।
ਠੀਕ ਹੈ। ਭਾਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਡਾਕਟਰ ਅਸ਼ਵਿੰਦਰ ਏਡੀਓ ਔੜ।
ਅੱਛਾ, ਮੈਨੂੰ ਇਹ ਦੱਸੋ ਕਿ ਇਹ ਕੈਂਪ ਤੇ ਤੁਸੀਂ ਲਗਾਇਆ ਹੈਗਾ, ਤੇ ਮੈਂ ਅਕਸਰ ਹੀ ਤੁਹਾਡੀਆਂ ਖਬਰਾਂ ਨੂੰ ਕਵਰੇਜ ਕਰਦਾ ਰਹਿੰਦਾ, ਜਿਹੜੀ ਅੱਗ ਲੱਗਦੀ ਉਹਦੇ ਬਾਰੇ ਵਿੱਚ ਵੀ ਕਵਰੇਜ ਕਰਦਾ ਰਹਿੰਦਾ। ਇਹਦੇ ਬਾਰੇ ਦੱਸੋ, ਇਹ ਕਿੰਨਾ ਕੁ ਫਰਕ ਪਿਆ ਆ?
ਇਹਦੇ ਨਾਲ ਦੇਖੋ ਜੀ, ਅਸੀਂ ਸਟੱਬਲ ਬਰਨਿੰਗ ਜਿਹੜੀ ਆ ਸੀਆਰਐਮ ਸਕੀਮ ਅਧੀਨ ਵੱਖ-ਵੱਖ ਪਿੰਡਾਂ ਦੇ ਵਿੱਚ ਕੈਂਪ ਲਾਏ ਆ, ਜਿਹਦਾ ਅਸਰ ਸਾਨੂੰ ਵਿਆਪਕ ਦੇਖਣ ਨੂੰ ਮਿਲਿਆ। ਦੋ ਸੌ ਸੱਤਰ ਦੇ ਅਗੇ ਸਾਡੇ ਇਸ ਵਾਰੀ ਸਿਰਫ ਦੋ ਸੌ ਚੌਂਤੀ ਕੇਸ ਹੀ ਸਟੱਬਲ ਬਰਨਿੰਗ ਦੇ ਆਏ ਆ ਤੇ ਬਾਰਾਂ ਪਰਸੈਂਟ ਦੀ ਕਮੀ ਆਈ।
ਕਹਿੰਦਾ ਮਤਲਬ ਹੈ ਵੀ ਪ੍ਰਭਾਵ ਪਿਆ।
ਹਾਂਜੀ, ਬਿਲਕੁਲ ਪੋਜ਼ਿਟਿਵ ਪ੍ਰਭਾਵ ਪਿਆ ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੇ ਜਿਹੜਾ ਹੈਗਾ ਕਿੰਨਾ ਕੁ ਹੋਰ ਉਮੀਦ ਕਰਦੇ ਆ?
ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜ਼ੀਰੋ ਪਰਸੈਂਟ ਇਹਨੂੰ ਲਿਆਉਣ ਦੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜੀ।
ਠੀਕ ਹੈ।